ਤਾਂ ਹੁਣ ਸ਼ੁਰੂਆਤ ਦੇ ਵਿੱਚ ਗੱਲ ਕਰਾਂਗੇ amritpal singh ਹੋਰਾਂ ਤੋਂ, ਜਿਹੜੇ ਕਿ high court ਦੇ ਵਿੱਚ ਫੇਰ ਤੋਂ ਗਏ ਨੇ ਕਿ nsa ਦੀ ਜਿਹੜੀ ਐਕਸਟੈਂਸ਼ਨ ਹੈ, ਯਾਨੀ nsa ਦੇ ਵਿੱਚ ਜਿਹੜਾ ਵਾਧਾ ਹੋਇਆ ਹੈ, ਉਹ ਗੈਰ ਵਾਜਬ ਆ ਤੇ ਗੈਰ ਸੰਵਿਧਾਨਕ ਆ। ਮਤਲਬ ਕਿ ਖਾਸ ਤੌਰ ਤੇ 3 ਜੂਨ ਵਾਲੇ ਆਰਡਰ ਦਾ ਉਹਨਾਂ ਨੇ ਹਵਾਲਾ ਦਿੱਤਾ ਹੈ ਕਿ ਸ਼ਾਇਦ ਇਹ ਇਸ ਕਰਕੇ ਇੰਡੀਅਨ ਸਟੇਟ ਨੇ ਕੀਤਾ ਕਿਉਂਕਿ ਉਹਨਾਂ ਨੂੰ ਇਹ ਲੱਗਦਾ ਸੀਗਾ ਕਿ ਇਹ ਜਿੱਤ ਜਾਣਗੇ ਤੇ ਉਸ ਤੋਂ ਬਾਅਦ nsa ਦਾ ਜਿਹੜਾ ਐਕਸਟੈਂਸ਼ਨ ਹੈ, ਉਹ ਮੇਰੇ ਖਿਆਲ ਦੇ ਨਾਲ ਉਹ ਸੋਚ ਰਹੇ ਹੋਣਗੇ ਕਿ ਗਰਾਊਂਡ ਦੇ ਆਧਾਰ ਤੇ ਜੇ ਦੇਖੀਏ ਕਿ ਬਈ ਇਹ ਮੁਸ਼ਕਲ ਹੋਣਾ ਸੀ, ਸੋ ਇਸ ਕਰਕੇ ਇਹਨਾਂ ਨੇ 3 ਨੂੰ ਲਾ ਦਿੱਤਾ ਹੈ। ਤਾਂ ਖੈਰ ਮੈਂ ਕੋਈ ਵੇਖੋ ਹਾਲੇ ਤੱਕ ਇਹਨਾਂ ਦਾ ਡਾਕੂਮੈਂਟ ਨਹੀਂ ਵੇਖਿਆ, ਦਸਤਾਵੇਜ਼ ਨਹੀਂ ਦੇਖਿਆ, ਜੋ ਮੀਡੀਆ ਕਵਰੇਜ ਹੈ ਮੈਂ ਉਸ ਦੇ ਲਿਹਾਜ਼ ਨਾਲ ਕਹਿ ਰਿਹਾ ਹਾਂ, ਉਸ ਦੇ ਲਿਹਾਜ਼ ਨਾਲ ਕਹਿ ਰਿਹਾ ਸੀਗਾ ਮੈਂ। ਤੇ ਬਾਕੀ ਆਪੋ ਆਪਣਾ ਨਜ਼ਰੀਆ ਹੁੰਦਾ। ਇੱਕ ਬਾਈ ਦਾ ਮੈਂ ਹੁਣੇ ਹੀ ਕਮੈਂਟ ਪੜ੍ਹਿਆ ਸੀ, ਹਾਲਾਂਕਿ ਮੈਂ ਬਲੌਕ ਕਰ ਦਿੱਤਾ, ਕਾਫੀ ਉਹ ਗਲਤ ਬੋਲਿਆ ਸੀਗਾ ਕਿ ਅਖੇ ਤੁਸੀਂ ਭਾਈ ਸਾਹਿਬ ਦੇ ਭਾਈ ਨੂੰ ਮੰਦਾ ਬੋਲੇ। ਨਾ, ਅਸੀਂ ਕਦੇ ਵੀ ਆਲੋਚਨਾ ਵੀ ਕਰੀਏ ਕਿਸੇ ਦੀ, ਹਾਂ ਬੋਲਣ ਦਾ ਸਾਡਾ ਰਾਈਟ ਆ, ਹੱਕ ਆ, ਅਸੀਂ ਉਹ ਬੋਲਦੇ ਰਹਾਂਗੇ। ਤੇ ਦੂਸਰੀ ਗੱਲ ਇਹ ਹੈ ਕਿ ਕਦੇ ਵੀ ਅਸੀਂ ਕਿਸੇ ਸਿਆਸਤਦਾਨ ਨੂੰ ਵੀ ਨੀਵਾਂ ਦਿਖਾਉਣ ਦਾ ਯਤਨ ਨਹੀਂ ਕੀਤਾ, ਅਸੀਂ ਉਹਨਾਂ ਦਾ ਵੀ ਅਦਬ ਸਤਿਕਾਰ ਕਰਦੇ ਹਾਂ। ਸੋ ਬਾਕੀ ਬਈ ਤੁਸੀਂ ਆਪਣੀ ਐਨਕ ਠੀਕ ਕਰਵਾਓ ਤੇ ਸਾਨੂੰ ਮੱਤਾਂ ਦੇਣੀਆਂ ਜਾਂ ਗੰਦ ਬਕਣਾ ਬੰਦ ਕਰੋ। ਗੱਲ ਇਹ ਆ ਕਿ amritpal singh ਦੁਬਾਰਾ ਉੱਥੇ ਗਏ ਨੇ। ਹੁਣ ਐਤਕੀ ਮੈਨੂੰ ਲੱਗਦਾ ਕਿ ਇਹਨਾਂ ਦਾ ਮਾਮਲਾ ਵੀ ਥੋੜ੍ਹਾ ਸੋਲਿਡ ਹੈ। ਸੋਲਿਡ ਇਸ ਕਰਕੇ ਹੈ ਕਿਉਂਕਿ ਹੁਣ ਇਹ ਐਮਪੀ ਬਣ ਚੁੱਕੇ ਨੇ ਤੇ ਜ਼ਾਹਰਾ ਜਿਹੀ ਗੱਲ ਹੈ, ਹੋ ਸਕਦਾ ਕਿ ਜਦੋਂ ਇਸ ਤਰ੍ਹਾਂ ਦਾ ਕੋਈ ਸ਼ਖਸ ਜਾਵੇ ਕਿ ਜੀ ਮੈਨੂੰ national security act ਦੇ ਵਿੱਚ ਬੰਦ ਕਰ ਰੱਖਿਆ, ਤਾਂ ਉਹਦੇ ਕੋਲ ਕਿਤੇ ਨਾ ਕਿਤੇ, ਹੁਣ ਦੇਖੋ ਜੋ ਸਟੇਟ ਹੈ, ਸਟੇਟ ਨੇ ਜਾ ਕੇ ਉੱਥੇ ਹਵਾਲਾ ਦੇਣਾ ਹੁੰਦਾ ਲਾਅ ਐਂਡ ਆਰਡਰ ਦਾ ਹਵਾਲਾ ਦੇਣਾ ਹੁੰਦਾ ਜੀ ਕਿ ਇਹਨਾਂ ਦੀ ਵਿਚਾਰਧਾਰਾ ਕਿਹੋ ਜਿਹੀ ਆ, ਇਹਨਾਂ ਦੇ ਐਕਸ਼ਨਸ ਕਿਹੋ ਜਿਹੇ ਆ। ਪਰ ਇੱਕ ਚੁਣੇ ਹੋਏ ਮੈਂਬਰ ਪਾਰਲੀਮੈਂਟ ਦੇ ਕੋਲ ਬਈ ਇਹ ਜ਼ਰੂਰ ਹੁੰਦਾ ਹੈ ਕਿ ਉਹ ਜਾ ਕੇ ਕਹਿ ਸਕਦਾ ਹੈ ਕਿ ਦੇਖੋ ਜੀ, ਮੈਂ ਜੇ ਸੰਵਿਧਾਨ ਦੇ ਵਿੱਚ ਆਸਥਾ ਰੱਖਦਾ ਹਾਂ। ਇਹ ਗੱਲ ਵੱਖਰੀ ਹੈ ਕਿ amritpal singh ਖੁਦ ਸੰਵਿਧਾਨ ਨੂੰ ਕਿਸ ਮੌਕੇ ਤੇ ਕਿਵੇਂ ਵਰਤਣਾ ਹੈ, ਉਹ ਇੱਕ ਰਣਨੀਤਿਕ ਪੈਂਤੜਾ ਦੱਸਦੇ ਆ। ਤਾਂ ਇਹ ਪਤਾ ਨਹੀਂ ਹੈ ਇਹਨਾਂ ਦਾ ਰਣਨੀਤਿਕ ਪੈਂਤੜਾ ਹੈ ਕਿ ਸੱਚੀਓ ਓਥ ਵਗੈਰਾ ਜੋ ਲਈ ਆ, ਇਹ ਮੈਨੂੰ ਨਹੀਂ ਪਤਾ, ਇਹ ਅਗਾਂਹ ਸਮਾਂ ਤੈਅ ਕਰੇਗਾ। ਤਾਂ ਕਹਿਣ ਦਾ ਮਤਲਬ ਇਹੋ ਆ ਕਿ ਇਹ ਜ਼ਰੂਰ ਗਰਾਊਂਡ ਬਣਦਾ ਹੈ ਉੱਥੇ ਜਾ ਕੇ ਸੋਲਿਡ, ਜਿਵੇਂ ਆਪਾਂ ਕਹਿੰਦੇ ਹਾਂ ਸੋਲਿਡ ਗਰਾਊਂਡ, ਉਹ ਇਹੀ ਹੁੰਦਾ ਕਿ ਦੇਖੋ ਜੀ, ਮੈਂ ਜੇ ਸੰਵਿਧਾਨ ਦੇ ਵਿੱਚ ਆਸਥਾ ਰੱਖਦਾ ਵਾਂ ਤੇ ਤਦੇ ਹੀ ਤਾਂ ਮੈਂ ਚੋਣ ਲੜੀ ਹੈ ਨਾ, ਤੇ ਜੇ ਲੋਕ ਮੇਰੇ ਤੇ ਭਰੋਸਾ ਰੱਖਦੇ ਆ ਤਦੇ ਮੈਂ ਜਿੱਤਿਆ। ਹੁਣ ਜਿੱਤਣ ਤੋਂ ਬਾਅਦ ਮੈਂ ਓਥ ਲਈ ਹੈ, ਓਥ ਲਈ ਹੈ ਯਾਨੀ ਸੰਵਿਧਾਨ ਦੀ ਸਹੁੰ ਚੱਕ ਲਈ ਆ, ਜੋ ਵਿਧੀ ਵਿਧਾਨ ਹੈ ਉਹਦੀ ਸਹੁੰ ਚੱਕ ਲਈ ਆ, ਤਾਂ ਫਿਰ ਮੈਂ ਕਿਸੇ ਦੇਸ਼ ਦੀ, ਜਿੱਥੇ ਮੈਂ ਪਾਰਲੀਮੈਂਟ ਦੇ ਵਿੱਚ ਨੁਮਾਇੰਦਗੀ ਕਰ ਰਿਹਾ, ਤਾਂ ਉਸ ਦੇਸ਼ ਦੀ ਸਿਕਿਉਰਿਟੀ ਵਾਸਤੇ ਥ੍ਰੈਟ ਕਿਵੇਂ ਹੋ ਗਿਆ? ਠੀਕ ਹੈ ਨਾ ਜੀ? ਸੋ ਗੱਲ ਇਹ ਆ ਕਿ ਇਹ ਆਪਣੇ ਆਪ ਦੇ ਵਿੱਚ ਇਹ ਕਹਿ ਲਓ ਕਿ ਇੱਕ ਸੋਲਿਡ ਗਰਾਊਂਡ ਬਣ ਜਾਂਦਾ ਹੈ। ਜਿੰਨਾ ਕੁ ਆਪਾਂ ਨੂੰ ਪਤਾ ਹੈ ਕੋਰਟ ਕਚਹਿਰੀਆਂ ਦਾ, ਜਾਂ ਕਹਿ ਲਓ ਕਿ ਇਸ ਤਰ੍ਹਾਂ ਜੋ ਤਰਕ ਦਿੱਤੇ ਜਾਂਦੇ ਆ, ਜੋ ਆਰਗੂਮੈਂਟਸ ਹੁੰਦੇ ਨੇ, ਤਾਂ ਖੈਰ ਮੈਨੂੰ ਲੱਗਦਾ ਕਿ ਹੁਣ amritpal singh ਦਾ, ਦੂਜਿਆਂ ਦਾ ਮੈਨੂੰ ਪਤਾ ਨਹੀਂ ਹੈ, amritpal singh ਦਾ ਕੇਸ ਜਿਹੜਾ ਹੈ ਖਾਸ ਤੌਰ ਤੇ ਜੋ nsa ਦੇ ਖਿਲਾਫ ਗਿਆ, ਮੈਨੂੰ ਲੱਗਦਾ ਹੈ ਕਿ ਇਹ ਇੱਕ ਜ਼ਬਰਦਸਤ ਹੁਣ ਸੋਲਿਡ ਗਰਾਊਂਡ ਹੈ ਕਿ ਦੇਖੋ ਜੀ ਮੈਂ, ਕਿਉਂਕਿ ਇਹਨਾਂ ਨੇ ਜਾ ਕੇ ਇਹੀਓ ਕਹਿਣਾ, ਪਾਰਟੀਆਂ ਕਿਹਨੂੰ ਕਿਹਨੂੰ ਬਣਾਇਆ ਗਿਆ ਇਸ ਕੇਸ ਦੇ ਵਿੱਚ ਜਾਂ ਪਟੀਸ਼ਨ ਦੇ ਵਿੱਚ, ਇੱਕ ਤੇ ਜਿਹੜੇ ਅੰਮ੍ਰਿਤਸਰ ਦੇ ਡਿਪਟੀ ਕਮਿਸ਼ਨਰ ਹੈ ਉਹਨਾਂ ਨੂੰ ਪਾਰਟੀ ਬਣਾਇਆ ਗਿਆ, ਜੋ ਆਪਣਾ ਡਿਪਾਰਟਮੈਂਟ ਆਫ ਹੋਮ ਹੈ ਪੰਜਾਬ ਦਾ ਉਸ ਨੂੰ ਪਾਰਟੀ ਬਣਾਇਆ ਗਿਆ, ਸ਼ਾਇਦ ਕੇਂਦਰੀ ਗ੍ਰਹਿ ਮੰਤਰਾਲੇ ਨੂੰ ਬਣਾਇਆ ਗਿਆ, ਤੇ ਇਸ ਤੋਂ ਇਲਾਵਾ ਜੇ ਵੇਖੀਏ ਤਾਂ ਡਿਬਰੂਗੜ੍ਹ ਜੇਲ੍ਹ ਦਾ ਸੁਪਰਡੈਂਟ ਜਿਹੜਾ ਹੈ ਉਹ ਵੀ ਇਸ ਮਾਮਲੇ 'ਚ ਪਾਰਟੀ ਬਣਾਇਆ ਗਿਆ। ਤਾਂ ਇਹਦਾ ਮਤਲਬ ਕੀ ਹੈ? ਮਤਲਬ ਇਹ ਹੈ ਕਿ ਇਹ ਜਾ ਕੇ ਇਹੀ ਗੱਲ ਕਹਿਣਗੇ ਕਿ ਲਾਅ ਐਂਡ ਆਰਡਰ ਨੂੰ ਜਾਂ ਦੇਸ਼ ਦੀ ਇੰਟਰਨਲ ਸਿਕਿਉਰਿਟੀ ਨੂੰ ਜੀ ਥ੍ਰੈਟ ਹੈ। ਤਾਂ ਹੁਣ ਉਹਨਾਂ ਦੇ ਕੋਲ ਕਹਿਣ ਵਾਸਤੇ ਜੇ ਉਹ ਕਹਿਣਾ ਚਾਹਣ, ਦੇਖੋ ਇਹ ਮੇਰੀ ਆਬਜ਼ਰਵੇਸ਼ਨ ਹੈ, ਕੋਈ ਮੇਰੇ ਮੁਤਾਬਕ ਚੱਲੇ ਐਸਾ ਜ਼ਰੂਰੀ ਨਹੀਂ ਹੈ, ਪਰ ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਜੇ ਆਪਾਂ ਦੇਖੀਏ ਤਾਂ ਇਹ ਇੱਕ ਬਹੁਤ ਤਗੜਾ ਤਰਕ ਬਣ ਜਾਂਦਾ ਹੈ ਕਿਸੇ ਵੀ ਪਟੀਸ਼ਨ ਕਰਤਾ ਦਾ ਕਿ ਦੇਖੋ ਜੀ ਜੋ ਇਹ ਗੱਲਾਂ ਕਰ ਰਹੇ ਨੇ ਹੁਣ ਉਹ ਗੱਲਾਂ ਐਸੀਆਂ ਨਹੀਂ ਹੈ, ਤੇ ਬਈ ਮੈਂ ਤੇ ਜੋ ਸੰਵਿਧਾਨ ਕਹਿੰਦਾ ਉਹਦੇ ਮੁਤਾਬਕ ਇਲੈਕਸ਼ਨ ਲੜ ਕੇ ਮੈਂਬਰ ਪਾਰਲੀਮੈਂਟ ਬਣ ਚੁੱਕਾ, ਤੇ ਇਹ ਹੁਣ ਮੇਰੇ ਨਾਲ ਰਾਜਸੀ ਜੋ ਦਵੈਸ਼ ਹੈ ਉਹੀ ਕੱਢ ਰਹੇ ਆ। ਇਹ ਸੋਲਿਡ ਗਰਾਊਂਡ ਹੈ। ਹੋ ਸਕਦਾ high court ਚੋਂ ਨਾ ਨਿਬੜੇ ਕੰਮ, ਹੋ ਸਕਦਾ ਸੁਪਰੀਮ ਕੋਰਟ ਦੇ ਵਿੱਚ ਵੀ ਚਲੇ ਜਾਣ, ਪਰ ਮੈਨੂੰ ਲੱਗਦਾ ਕਿ ਹੁਣ ਜਿਹੜਾ ਹੈ ਨਾ ਮਾਮਲਾ ਉਹ ਥੋੜਾ ਜਿਹਾ amritpal singh ਦੇ ਹੱਕ ਦੇ ਵਿੱਚ ਝੁਕਿਆ ਜ਼ਰੂਰ ਹੈ। ਤੇ ਗੱਲ ਇਹ ਆ ਕਿ ਬਈ ਜਿਹੜਾ ਹੁਣ ਚਲੋ ਦੂਜੇ ਪਾਸੇ ਵੀ ਆ ਜਾਂਦੇ ਆ। ਇੱਕ ਸਵਾਲ ਆਇਆ ਕਿ amritpal singh ਦੇ ਮਾਨਸੂਨ ਸੈਸ਼ਨ ਦੇ ਵਿੱਚ ਹਿੱਸਾ ਲੈਣ ਦਾ ਜਿਹੜਾ ਕੀ ਕੋਈ ਅਪਡੇਟ ਹੈ? ਤਾਂ ਉਹਦੇ ਵਿੱਚ ਹਾਲੇ ਤੱਕ ਕੋਈ ਅਪਡੇਟ ਨਹੀਂ ਹੈ। ਜਿਵੇਂ ਆਏਗਾ ਸਭ ਤੋਂ ਪਹਿਲਾਂ ਆਪਾਂ ਦੱਸ ਦੇਵਾਂਗੇ। ਉਹਨਾਂ ਨੇ ਪੱਤਰ ਲਿਖਿਆ ਹੋਇਆ, ਕੱਲ੍ਹ ਤੱਕ ਫਾਈਨਲ ਹੋਏਗਾ ਕੀ ਆਉਂਦਾ। ਤੁਹਾਡੇ ਪੁਰਾਣੇ ਪਿੰਡ ਜਾਮਣ ਦੇ ਭੁੱਲਰ ਪਰਿਵਾਰ ਦੇ 7-8 ਘਰ ਸਾਡੇ ਇੱਥੇ ਗਵਾਂਢੀ ਹਨ। ਜੀ ਸਾਡਾ ਪਿੰਡ ਜਾਮਨ ਨਹੀਂ ਹੈਗਾ ਸਰ, ਬੇਸਿਕਲੀ ਸਾਡਾ ਪਿੰਡ ਜਾਮਨ ਨਹੀਂ, ਸਾਡਾ ਪਿੰਡ ਰਾਜੇ ਜੰਗ ਹੈ ਜੀ। amritpal singh ਦੇ ਭਰਾ ਦਾ ਰਿਮਾਂਡ ਮਿਲ ਗਿਆ ਪੁਲਿਸ ਨੂੰ। ਉਹ ਤੇ ਸਰ ਕੱਲ੍ਹ ਦੀ ਗੱਲ ਆ, ਉਹ ਤੇ ਕੱਲ੍ਹ ਦੀ ਗੱਲ ਆ ਨਾ, ਉਹ ਤੇ ਕੱਲ੍ਹ ਹੀ ਮਿਲ ਗਿਆ ਸੀਗਾ। ਪਰ ਮੈਨੂੰ ਦੇਖੋ ਹੁਣ ਇਹੀ ਗੱਲ ਹੈ, ਕੁਛ ਲੋਕ ਨਾ ਐਵੇਂ ਬਕਵਾਸ ਕਰ ਜਾਂਦੇ ਆ, ਉਹਨਾਂ ਨੂੰ ਸਮਝ ਹੀ ਨਹੀਂ ਪੈਂਦੀ। ਜਿਵੇਂ ਕੱਲ੍ਹ ਮੈਂ ਇੱਕ ਪੋਸਟ ਲਿਖਿਆ ਸੀ ਆਪਣੇ ਪਰਸਨਲ ਪੇਜ ਤੇ, ਜੋ ਮੇਰਾ ਅਫੀਸ਼ੀਅਲ ਪੇਜ ਆ, ਉਹ ਪੜ੍ਹੇ ਲਿਖੇ ਵੀ ਬੰਦਿਆਂ ਦੇ ਉੱਤੋਂ ਦੀ ਲੰਘ ਗਿਆ। ਹੁਣ ਮੇਰਾ ਕੋਈ ਦੋਸ਼ ਨਹੀਂ, ਮੈਂ ਆਪਣੇ ਹਿਸਾਬ ਨਾਲ ਗੱਲ ਕਹਿਣੀ ਆ। ਤਾਂ ਗੱਲ ਇਹ ਆ ਕਿ ਹੁਣ ਦੇਖੋ ਮੇਰਾ ਜਵਾਬ ਇਹ ਆ ਕਿ ਜਿਵੇਂ ਤੁਸੀਂ ਕਹਿ ਰਹੇ ਕਿ ਉਹਦੇ ਭਰਾ ਦਾ ਰਿਮਾਂਡ ਮਿਲ ਗਿਆ, ਹੁਣ ਡਿਫੈਂਸ ਨੇ ਉੱਥੇ ਆਪਦਾ ਡਿਫੈਂਸ ਦੇਣਾ ਹੈ ਕਿ ਨਹੀਂ ਜੀ ਇਹ ਕੇਸ ਬੋਗਸ ਹੈ ਵਗੈਰਾ ਵਗੈਰਾ ਵਗੈਰਾ, ਤੇ ਦੂਜੇ ਪਾਸੇ ਸਰਕਾਰ ਨੇ ਦੋਸ਼ੀ ਬਣਾਉਣ ਦਾ ਯਤਨ ਕਰਨਾ। ਇਹੀ ਲੜਾਈ ਹੁੰਦੀ ਹੈ, ਇਹੀ ਭੇੜ ਹੁੰਦਾ ਹੈ ਕੋਰਟਾਂ ਦੇ ਵਿੱਚ। ਪਰ ਮੇਰਾ ਇੱਕ ਵੱਖਰੇ ਦ੍ਰਿਸ਼ਟੀਕੋਣ ਤੋਂ ਸਵਾਲ ਆ ਕਿ ਯਾਰ ਜੋ ਕੰਜ਼ਿਊਮ ਫਰਜ਼ ਕਰੋ, ਕਿਉਂਕਿ ਆਫੀਸ਼ੀਅਲੀ ਇਸ ਵੇਲੇ amritpal singh ਦਾ ਭਰਾ ਜਿਹੜਾ ਹਰਪ੍ਰੀਤ ਸਿੰਘ, ਉਹ ਨਾਮਜ਼ਦ ਮੁਲਜ਼ਮ ਆ, ਠੀਕ ਹੈ ਨਾ ਜੀ, ਇਹਦੇ ਤੋਂ ਕੌਣ ਡਿਨਾਈ ਹੋ ਸਕਦਾ? ਤਕਨੀਕੀ ਤੌਰ ਤੇ ਉਹ ਨਾਮਜ਼ਦ ਮੁਲਜ਼ਮ ਆ। ਤੁਸੀਂ ਬੇਗੁਨਾਹ ਮੰਨਦੇ ਹੋ, ਗੁਨਾਹਗਾਰ ਮੰਨਦੇ ਹੋ, ਉਹ ਤੁਹਾਡੀ ਰਾਏ ਕੋਈ ਮਾਇਨੇ ਨਹੀਂ ਰੱਖਦੀ, ਠੀਕ ਹੈ ਸਰ। ਉਹ ਕੋਰਟ ਨੇ ਤੈਅ ਕਰਨਾ ਹੁਣ, ਨਾ ਹੀ ਮੈਂ ਕੋਈ ਫੈਸਲਾ ਦੇ ਸਕਦਾ ਕਿ ਉਹ ਬੇਗੁਨਾਹ ਹੈ ਜਾਂ ਗੁਨਾਹਗਾਰ ਹੈ, ਪਰ ਕਾਗਜ਼ਾਂ ਦੇ ਵਿੱਚ ਨਾਮਜ਼ਦ ਮੁਲਜ਼ਮ ਹੈ। ਹੁਣ ਤੁਸੀਂ ਇੱਕ ਚੀਜ਼ ਨੋਟ ਕਰੋ ਯਾਰ ਕਿ ਪਹਿਲੀ ਗੱਲ ਮੈਂ ਇਹ ਗੱਲ ਵਾਰ-ਵਾਰ ਕਹਿਣਾ ਤੇ ਜ਼ੋਰ ਦੇ ਕੇ ਕਹਿਣਾ ਕਿ amritpal singh ਦੇ ਭਰਾ ਦੇ ਮਾਮਲੇ ਦੇ ਵਿੱਚ ਅਸੀਂ ਇੱਕ ਸਿਲੈਕਟਿਵ ਸੋਚ ਦੇ ਤਹਿਤ ਜਾ ਰਹੇ ਹਾਂ ਕਿ ਉਹ amritpal singh ਦਾ ਭਰਾ ਹੈ। ਜੇ ਤੇ amritpal singh ਦੀ ਸ਼ਮੂਲੀਅਤ ਹੋਵੇ, ਉਹ ਪੈਸੇ ਦਿੰਦਾ ਹੋਵੇ ਕਿ ਜਾ ਖਰੀਦ, ਫਿਰ ਤੇ ਅਸੀਂ ਕਹੀਏ ਹਾਂ ਠੀਕ ਆ। ਤੁਸੀਂ ਸਵਾਲ ਇਹ ਕਰ ਸਕਦੇ ਹੋ ਕਿ ਬਈ ਤੂੰ ਨਸ਼ੇ ਖਿਲਾਫ ਲੜਦਾ ਸੀਗਾ ਤੇ ਤੇਰੇ ਘਰ ਕਿਉਂ? ਇਹ ਇਦਾਂ ਤੇ ਬਹੁਤ ਕੁਝ ਹੁੰਦਾ ਹੈ। ਇਹਦਾ ਆਪਣੇ ਪਰਿਵਾਰਾਂ 'ਚ ਮਾਰੋ ਨਿਗਾਹ, ਮਾਰੋ ਨਿਗਾਹ ਆਪਣੇ ਪਰਿਵਾਰਾਂ 'ਚ, ਇਮਾਨਦਾਰੀ ਨਾਲ ਮਾਰਿਓ। ਮੈਂ ਮੀਡੀਆ ਵਾਲਿਆਂ ਨੂੰ ਵੀ ਕਹਿਣਾ, ਆਪਦੇ ਰਿਸ਼ਤੇਦਾਰਾਂ 'ਚ ਮਾਰਿਓ, ਤਕੜੇ ਪੱਤਰਕਾਰਾਂ ਨੂੰ ਵੀ ਕਹਿਣਾ ਮਾਰਿਓ ਆਲੇ ਦੁਆਲੇ। ਮੈਂ ਖੁਦ ਕਹਿਣਾ, ਮੇਰੇ ਭਰਾ ਮੇਰੇ ਰਿਸ਼ਤੇਦਾਰ ਕਈ ਨੇ, ਉਹ ਨਹੀਂ ਸੁਣਦੇ ਮੇਰੀ। ਆਪਾਂ ਅੱਡ ਆ, ਜਦੋਂ ਆਪਾਂ ਕਿਸੇ ਦੀ ਬੁਰਾਈ 'ਚ ਹੀ ਨਹੀਂ ਸ਼ਾਮਲ ਹੋ, ਮੇਰੇ ਵੱਲੋਂ ਜੋ ਮਰਜ਼ੀ ਖਾਈ ਪੀ ਜਾਣ, ਠੀਕ ਹੈ ਨਾ ਜੀ? ਮੈਂ ਤਾਂ ਕਈਆਂ ਦੇ ਮਤਲਬ ਕਿ ਵਰਕੇ ਹੀ ਪਾੜੇ ਆ। ਤੇ ਕੱਲ੍ਹ ਨੂੰ ਕੋਈ ਕਿਸੇ ਬੁਰਾਈ ਦੇ ਵਿੱਚ ਜਦੋਂ ਮੈਂ ਸ਼ਾਮਲ ਹੀ ਨਹੀਂ, ਉਹ ਫੜਿਆ ਜਾਵੇ ਤੇ ਉਹ ਕੋਈ ਮੈਨੂੰ ਕਹਿ ਦੇ ਇਹ ਇਹਦਾ ਫਲਾਣਾ ਲੱਗਦਾ, ਇਹਦਾ ਫਲਾਣਾ ਲੱਗਦਾ, ਮੇਰਾ ਕੀ ਲੱਗਦਾ ਬਈ, ਜਦੋਂ ਮੈਂ ਉਹਦੀ ਬੁਰਾਈ 'ਚ ਹੀ ਨਹੀਂ ਸ਼ਾਮਲ। ਹਾਂ, ਉਹਦੀ ਬਿਪਤਾ 'ਚ ਸ਼ਾਮਲ ਆ ਮੈਂ। ਮੰਨ ਲਓ ਕਿਸੇ ਨੂੰ ਦੁੱਖ ਪੈ ਜਾਂਦਾ ਤੇ ਮੈਂ ਉਹਦੀ ਸਪੋਰਟ ਕਰ ਦਿੰਦਾ, ਉਹ ਠੀਕ ਆ, ਮੇਰਾ ਫਰਜ਼ ਆ। ਪਰ ਮੈਂ ਕਿਸੇ ਦੀ ਬੁਰਾਈ 'ਚ ਜਦੋਂ ਹਿੱਸਾ ਹੀ ਨਹੀਂ ਲੈਂਦਾ ਤੇ ਤਦ ਮੈਨੂੰ ਨਾਲ ਨੱਥਿਆ ਜਾਵੇ ਕਿ ਹਾਂ ਹਾਂ ਹਾਂ, ਇਹ ਬੋਲਦਾ, ਵੱਡੀਆਂ ਵੱਡੀਆਂ ਗੱਲਾਂ ਕਰਦਾ, ਇਹਦੇ ਤੋਂ ਇਹ ਨਹੀਂ ਸੰਭਲਦਾ। ਯਾਰ, ਇਹ ਨਹੀਂ ਹੁੰਦਾ, ਇਹ ਨਹੀਂ ਹੁੰਦਾ। ਇੱਦਾਂ ਤੇ ਤੁਸੀਂ ਕਹਿ ਦਿਓ ਕਿ ਇੱਕ ਭਰਾ ਯਾਰ ਸਿੰਗਰ ਬਣ ਗਿਆ ਤੇ ਦੂਜਾ ਭਰਾ ਸਬਜ਼ੀ ਦਾ ਠੇਲਾ ਲਾਉਂਦਾ, ਹਾਂ ਹਾਂ, ਤੈਨੂੰ ਗਾਉਣ ਦਾ ਕੋਈ ਹੱਕ ਨਹੀਂ, ਤੂੰ ਆਪਦੇ ਭਰਾ ਨੂੰ ਪਹਿਲਾਂ ਸਿੰਗਰ ਬਣਾ। ਕੋਈ ਵੀ ਯਾਰ ਬੰਦਾ ਆਪਣੇ ਪੱਧਰ ਤੇ ਕੰਮ, ਸਾਡੀ ਤੇ ਸੋਚ ਹੀ ਇਸ ਤਰ੍ਹਾਂ ਦੀ ਹੈ। ਹਾਂ ਹਾਂ ਹਾਂ, ਬਈ ਇਹ ਆਪ ਪੈਗ ਲਾਉਂਦਾ ਤੇ ਚਿੱਟੇ ਦੇ ਖਿਲਾਫ ਬੋਲਦਾ। ਅਗਲਾ ਚਿੱਟੇ ਦੇ ਖਿਲਾਫ ਬੋਲਦਾ, ਠੀਕ ਹੈ ਯਾਰ, ਤੁਸੀਂ ਉਸ ਚੀਜ਼ ਦੀ ਉਹਦੀ ਕਦਰ ਕਰਦੇ ਹੋ, ਜਿਹੜੀ ਚੀਜ਼ ਉਹਦੀ ਗਲਤ ਹੈ ਉਹਨੂੰ ਨਕਾਰ ਦਿਓ, ਗੱਲ ਖਤਮ ਹੈ, that's it. ਤੋ ਗੱਲ ਇਹ ਹੈ ਕਿ ਅਸੀਂ amritpal singh ਦੇ ਮਾਮਲੇ ਦੇ ਵਿੱਚ ਇਹ ਚੀਜ਼ ਕਰ ਰਹੇ ਹਾਂ ਕਿ ਬਈ ਜਿਹੜੀ ਗਲਤੀ ਮੈਂ ਦੇਖ ਰਿਹਾ ਕਿ ਇੱਕ ਅਸੀਂ ਚੀਜ਼ ਨੂੰ ਮਿਸ ਕਰ ਰਹੇ ਹਾਂ ਇਹਦੇ ਵਿੱਚੋਂ, ਇਸ ਸਾਰੀ ਕੜੀ ਚੋਂ। ਕੀ ਕੜੀ ਮਿਸ ਕਰ ਰਹੇ ਹਾਂ ਕਿ ਦੇਸ਼ ਦੇ ਗ੍ਰਹਿ ਮੰਤਰੀ ਤੋਂ ਲੈ ਕੇ ਸਾਡੇ ਸਿਹਤ ਮੰਤਰੀ ਤੱਕ ਨੇ ਕਿਹਾ ਸੀਗਾ ਕਿ ਜੇਕਰ ਕੋਈ ਕੰਜ਼ਿਊਮਰ ਆ, ਜੇਕਰ ਕੋਈ ਕੰਜ਼ਿਊਮਰ ਆ, ਮਤਲਬ ਕਿ ਕੰਜ਼ਿਊਮ ਕਰਦਾ ਡਰੱਗ ਨੂੰ, ਉਹ ਲਾਈਟ ਕੁਆਂਟੀਟੀ 'ਚ ਫੜਿਆ ਜਾਂਦਾ ਹੈ, ਉਹਦੇ ਕੋਲੋਂ ਥੋੜ੍ਹੀ ਬਹੁਤ ਜਿਹੜੀ ਹੈ ਉਹ ਮਤਲਬ ਕਿ ਡਰੱਗ ਬਰਾਮਦ ਹੋ ਜਾਂਦੀ ਹੈ, ਤੇ ਜੇ ਉਹ ਚਾਹੇ, ਅਸੀਂ ਉਹਨੂੰ ਜੇਲ੍ਹ ਨਹੀਂ ਭੇਜਣਾ, ਜੇ ਉਹ ਚਾਹੇ ਅਸੀਂ ਉਹਨੂੰ ਰੀਹੈਬ 'ਚ ਭੇਜਣਾ ਹੈ, ਤਾਂ ਫਿਰ ਅਸੀਂ ਯਾਰ ਮੰਨ ਲਓ, let's suppose, ਮੰਨ ਲਓ ਅਸੀਂ ਇਹਨੂੰ ਲੈ ਲੈਂਦੇ ਆ ਕਿ ਯਾਰ ਜੋ ਸਰਕਾਰ ਕਹਿੰਦੀ ਹੈ ਸਹੀ ਹੈ, ਸਰਕਾਰ ਦੀ ਗੱਲ ਮੰਨ ਲਈ, ਤਾਂ ਫਿਰ ਯਾਰ ਇੱਕ ਪੀੜਤ ਦੇ ਤਰ੍ਹਾਂ ਇਸ ਆਉਣਾ ਚਾਹੀਦਾ ਨਾ ਦਰਪੇਸ਼।